ਟੀ-ਸ਼ਰਟ ਹੈ।
ਇਹਦੀ ਚੱਕ ਕੇ ਲੱਗ ਗਈ ਇਹਦੀ।
ਨਵ ਤੋਂ ਪੈਸੇ ਲੈ ਕੇ ਦੋ।
ਕੌਣ ਤੂੰ ਗਿਆ?
ਪੈਸੇ ਇਕੱਠੇ ਕਰਨੇ ਪੈਣੇ ਹੁਣ। ਟੀ-ਸ਼ਰਟ ਕਿੰਨੇ ਦੀ ਸੀਗੀ?
ਨਹੀਂ, ਫੋਨ ਵੀ ਤੇ ਕੋਲ ਦਾ।
ਟੀ-ਸ਼ਰਟ ਕਿੰਨੇ ਦੀ ਸੀਗੀ? ਕਿੰਨੇ ਦੀ ਟੀ-ਸ਼ਰਟ ਸੀ?
ਟੀ-ਸ਼ਰਟ ਚੱਲ ਕੱਲ ਚੋਰੀ ਕਰ
800 ਦੀ।
800 ਦੀ ਟੀ-ਸ਼ਰਟ ਸੀਗੀ।
ਹੁਣ ਲੈ ਲਓ।
800 ਰੁਪਏ ਇਕੱਠਾ ਕਰਨਾ ਪੈਣਾ ਹੁਣ ਆਪਾਂ ਨੂੰ।
ਕਰਕੇ ਦੋ ਭਾਈ।
800 ਰੁਪਇਆ ਖੜਾ ਦਿਓ।
ਜਾ ਕੇ ਆਪਾਂ ਨੂੰ ਲੌਸਮੈਂਟ ਕਰਾਣੀ ਟੀ
ਲੈ ਕੇ ਆਓ ਪੂਰੀਆਂ ਪੂਰੀਆਂ।
ਅੱਜ ਸ਼ਰਟ ਚੱਕ ਹੋਈ, ਕੱਲ ਫੋਨ ਚੱਕ ਹੋਈ ਫੇਰ।
ਕੁਛ ਵੀ ਚੱਕ।
ਕੌਣ ਜ਼ਿੰਮੇਵਾਰ ਆ?
ਹਾਂ, ਅੱਜ ਮਾੜੀ ਮੋਟੀ ਚੀਜ਼।
800 ਡਾਲਰ ਦੀ ਸੀ ਜਾਂ 800 ਰੁਪਏ ਦੀ?
ਇਮਾਨਦਾਰੀ ਚਾਹੀਦੀ ਆ।
800 ਡਾਲਰ ਦੀ।
ਇਹ ਨਿਆਣਾ ਸਾਡਾ ਇਹਦੇ ਚਾਹੀਦੀ।
ਕੋਈ ਨਾ, ਹੌਸਲਾ ਦੇ ਦੋ ਇਹਨੂੰ।
ਨਹੀਂ ਨਹੀਂ, ਕੋਈ
ਅੱਜ ਟੈਨੀ ਭਰਾ ਆਪਣੇ ਨਾਲ ਗੁੱਸੇ ਆ, ਪਤਾ ਨਹੀਂ ਕੀ ਹੋਇਆ ਪਿਆ ਇਹਨੂੰ।
ਅਰੇ 3-4 ਦਿਨ ਹੋ ਗਏ, 3-4 ਦਿਨ, 3 ਦਿਨ ਹੋ ਗਏ, 2 ਦਿਨ, 2 ਦਿਨ ਹੋ ਗਏ, ਖਈਆ ਪਿਆ 2 ਦਿਨ।
ਮੁੰਡੇ ਦੀ ਟੀ-ਸ਼ਰਟ ਚੱਕੀ ਗਈ ਗਰਾਊਂਡ ਚੋਂ।
ਉਹਨੇ ਤੇਰੀ ਟੀ-ਸ਼ਰਟ
ਆਪਣੇ
800 ਡਾਲਰ ਦੀ ਸੀ। 800 ਡਾਲਰ ਦੀ ਕਿੰਨੀ ਬਣੀ? ਮਤਲਬ 8 ਸੀਗਾ।
ਅੱਠੋ ਅੱਠ।
ਦੇ ਬੂਟ ਦਿਖਾਈਏ ਤੂੰ ਬਾਹਰ ਭਾਈ ਤੋਂ ਪੁੱਛੀ ਬੂਟਾਂ ਦਾ ਕੈਮਰਾ ਮਾਰ ਕੇ ਕਿੰਨੇ ਦੇ? 8500 ਦੇ।
ਹਾਂਜੀ ਦੋਸਤੋ, ਸਹੀ ਆ, ਤੇ ਦੇਖਦਾ ਦੇਖਦਾ ਕੀ ਹੋਇਆ ਉਸਤਾਦ?
ਮੈਨੂੰ ਕੀ ਹੋਣਾ?
ਨਵੀਂ ਸ਼ਰਟ ਚੱਕ ਹੋ ਗਈ, ਰੋਣਾ ਆਉਣ ਦਿਆ, ਨਵੀਂ ਸ਼ਰਟ ਚੱਕ ਹੋ ਗਈ।
ਜੇ ਕਹੂਗਾ 8,500 ਦਾ ਬੂਟ ਆ, ਤਾਂ ਭਾਈ ਜੇ ਤੁਹਾਡੇ ਇਹ ਚੋਰੀ ਹੋ ਜਾਣ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊ? ਉਹ ਇੱਦਾਂ ਦਾ ਕਿਉਂਕਿ ਉਹਨੂੰ ਇੱਦਾਂ ਦਾ ਮਹਿਸੂਸ ਹੋਣ ਡਿਆ ਇਹ ਚੋਰੀ ਹੋ ਜਾਣ।
ਹੈ ਨਾ? ਜਿੱਦਾਂ ਕਿ ਹਨਾ ਉਹ ਸਾਡੇ ਮਤਲਬ ਚੋਰੀ ਹੋ ਗਈ ਟੀ-ਸ਼ਰਟ, ਇਦਾਂ ਕਿ ਯਾਰ ਦੇਖੋ ਇਹਦਾ ਕੋਈ ਕੋਈ ਵੱਡੀ ਕੋਈ ਚੀਜ਼ ਚੱਕ ਹੋਈ ਵੇ, ਕਿਉਂ ਮਤਲਬ ਤੁਹਾਡੇ ਕੀ ਸਲਾਹ, ਮਤਲਬ ਕੀ ਗੱਲਬਾਤ?
ਟੀ-ਸ਼ਰਟ ਜਿੱਦਾਂ ਹੁਣ ਭਾਈ ਦੇ
ਬਹੁਤ ਮਾੜੀ ਗੱਲ ਆ, ਚਾਹੇ ਉਹ ਕਮਾਤੀ ਨਾ ਡੱਬੀ ਦੀ ਇੱਕ ਤੀਰ ਸੀਗੀ, ਚੱਕ ਲਈ, ਚੋਰੀ ਦੀ ਚੋਰੀ ਆ। ਚਾਹੇ ਉਹ ਟੀ-ਸ਼ਰਟ 1000 ਦੀ ਸੀ ਜਾਂ 2000 ਦੀ ਸੀਗੀ, ਹਨਾ। ਆ ਸ਼ੂ ਭੈਣ।
ਆ ਇੱਕ ਮਿੰਟ, ਆਹ ਬੂਟ ਕਿੰਨੇ ਦੇ ਆ?
ਰੈਡ ਟੈਬ ਦੇ ਸ਼ੂ ਪਾਏ ਆ, ਤੁਸੀਂ ਆਪ ਦੇਖ ਲਓ ਕਿੱਡਾ ਕੱਢ ਕੇ ਕਿੰਨੇ ਦਾ ਹੋਊਗਾ।
ਕਿੰਨੇ ਦੇ ਬੂਟ ਤੁਸੀਂ ਦੱਸੋ ਤਾਂ?
3 ਸਾਲ ਹਣਾ ਹੋ ਗਿਆ ਇਹਨੂੰ।
ਕਿੰਨੇ ਕਿੰਨੇ ਦੇ ਹੋਗੇ?
ਜਦੋਂ ਬਾਹਰ ਗਿਆ ਸੀ ਮੈਂ ਨਾ ਆਸਟ੍ਰੇਲੀਆ।
ਨਹੀਂ ਹੈ, ਕਿੰਨੇ ਦੇ ਉਹਦਾ?
8500 ਦੇ ਲਿਆ ਸੀ।
8500 ਦੇ ਦਾ ਜੇ ਇਹ ਚੱਕ ਹੋਇਆ ਤੁਹਾਨੂੰ ਕਿੰਨਾ ਦੁੱਖ ਹੋਣਾ?
3 ਸਾਲ ਹੋ ਗਏ।
ਉਹ ਇਹਦੀ ਸ਼ਰਟ ਵੀ 200 ਸੀ ਵਿਚਾਰੇ ਦੀ।
ਮਿਹਨਤੀ ਮੁੰਡਾ ਆ, ਯਾਨੀ ਕਿ ਮੈਂ
ਬਾਈ ਤੁਹਾਡੇ ਬੂਟ ਚੱਕ ਹੋਣ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ?
ਮਹਿਸੂਸ ਦਾ
ਬਹੁਤ ਗੰਦਾ। ਉਦਾਂ ਦਾ ਇਹਨੂੰ ਹੁੰਡਿਆ ਰੋਣ ਡਿਆ ਦੇ ਲੋ, ਰੋਣ ਲੱਗਾ ਦੇ ਲੋ।
ਤੈਨੂੰ ਮੈਂ ਲਿਆ ਕੇ ਦੂੰ ਟੀ-ਸ਼ਰਟ, ਵਧੀਆ ਲਿਆ ਕੇ ਦੂੰ ਟੀ-ਸ਼ਰਟ।
ਪੈਸੇ ਦੇ ਬਸ ਬਹੁਤ ਆ।
ਲੈ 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 ਲੈ। ਇਹ ਪੈਸੇ ਦੇ ਦੋ।
ਕਹਿੰਦਾ 500 ਰੁਪਿਆ ਦੇ ਸੀ, ਬਸ ਬਹੁਤ ਹੈ। ਮੈਂ ਇਹਨੂੰ ਕੱਟ ਕੇ ਪਾ ਗਿਆ।
ਕਾਹ ਦਾ ਹੀ ਆ।
ਮੈਂ ਦੇਖਿਆ ਕਿ ਕੱਲ
ਜਿੱਦਾਂ ਮਰਜ਼ੀ ਚੱਲਣੇ ਦੋਨੇ ਨੇ ਇਹ, ਜਿੱਦਾਂ ਮਰਜ਼ੀ ਚੱਲਣੇ ਦੋਨੇ।
ਹਾਂਜੀ।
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 ਬੋਲ ਵੀ ਲੈ ਗੁੰਗਾ।
ਵਧੀਆ ਬ్రో। ਜਿਹੜਾ ਤੁਸੀਂ ਜਾਣਦੇ ਆ, ਤੁਹਾਨੂੰ ਦੱਸਿਆ ਕਿ ਇਹ ਟਹਿਣੀ ਭਰਾਈ ਸ਼ਰਟ ਚੋਰੀ ਹੋ ਗਈ ਆ ਤੇ ਤੁਹਾਨੂੰ ਦੋਸਤੋ ਕਿੰਨਾ ਕੁ ਦੁੱਖ ਆ ਉਹ ਸ਼ਰਟ ਚੋਰੀ ਦਾ?
ਹੁਣ ਬਸ ਅੱਜ ਅਸੀਂ ਹੁਣ ਚੱਲੇ ਹੀ ਆ, ਮੋਟਰ ਸਟਾਰਟ ਆ, ਪੋਸਟਰ ਛਪਾਉਣ ਚੱਲੇ ਹੁਣ। ਜੇ ਤੋਂ ਲੈ ਕੇ
ਉਹ ਮੈਂ ਕਹਿੰਦਾ ਉਹ ਲਿਖਾਇਆ ਆਈਏ ਯਾਰ, ਪਰਚਾ ਲਿਖਾਇਆ ਆਈਏ ਸ਼ਰਟ ਦਾ।
ਜਿੰਨੇ ਜਾਣੇ ਇੱਥੇ ਗਰਾਊਂਡਿਆਂ ਦੇ ਸਾਰਿਆਂ ਦੀਆਂ
FIR।
ਨਹੀਂ, ਮਜ਼ਾਕ।
FIR ਦਰਜ ਕਰਾ ਦਈਏ।
ਵਿਚਾਰੇ ਨੂੰ ਦੋਸਤ ਆ ਯਾਰ।
ਉਹ ਨਹੀਂ ਯਾਰ, ਇੱਕ ਸ਼ਰਟ ਪਾਈ ਕਿੰਨਾ ਦੁੱਖ ਹੁੰਦਾ ਮੈਂ ਜੇ ਇੱਕ ਸ਼ਰਟ ਪਾਈ ਤੇ।
ਬੰਟੀ ਭਾਜੀ ਹੈਗਾ, ਬੰਟੀ ਭਾਈ ਨਾਲ ਸਲਾਹ ਕਰ ਲਓ।
ਉਹਦੀ ਸ਼ਰਟ ਸੀਗੀ, ਉਹ ਆਵਾਜ਼ ਨਹੀਂ ਭਾਈ।
ਦੇਖ ਲਓ, ਸ਼ਰਟ ਆ ਵੀ ਲਾ ਲਈ ਆ ਤੇ ਸ਼ਰਟ ਆ ਵੀ ਲਾ ਲਈ ਆ।
ਪਰ ਕੀ ਆ, ਰੰਗ ਉੜਿਆ।
ਇਹ 1947 ਦੀ ਆ, 47 ਨਹੀਂ, 27 ਦੀ, 1927 ਦੀ ਆ। ਫਰਕ ਇਹ ਆ, ਫਰਕ ਇਹ ਆ, ਇਹ 1927 ਦੀ ਆ, ਫਰਕ ਇਹ ਆ।
ਇਹ ਚੌਕਰੀ ਹੋਈ ਭੈਣ ਜੋ।
ਇਹ ਸਾਡੀ ਚੱਕਣੀ ਹੋਈ ਤਾਂ ਕਹਣਾ ਚਲਾ 1927 ਦੀ।
ਕੰਟੈਂਟ ਮਿਲ ਗਿਆ ਵਾ ਟੀ-ਸ਼ਰਟ ਚੋਂ।
ਉਹ ਮੇਰੇ ਦੋਸਤੋ, ਜਿੰਨੇ ਟੀ-ਸ਼ਰਟ ਚੱਕੀ ਆ ਟੈਂਟ ਦੀ ਮੋੜ ਤੋਂ ਯਾਰ, ਬਹੁਤ ਪਛਤਾਵਾ ਹੁੰਦਾ ਨੂੰ, ਰੋਣ ਨੂੰ ਹੀ ਫਿਰਦਾ ਵਾ।
ਨਹੀਂ ਆਇਆ ਕਰਨਾ, ਚੋਰ ਆ ਗਰਾਊਂਡ।
ਦਿਲ ਅੰਦਰੋਂ ਰੋਂਦਾ ਆ, ਬਸ ਮੂੰਹ ਹੀ ਰੋਂਦਾ ਵਾ।
ਪਿੰਡ ਵਾਲੇ ਕੈਮਰੇ ਚੈੱਕ ਕਰਾਉਣੇ ਪੈਣੇ ਆ, ਨਹੀਂ ਤਾਂ ਪਿੰਡ।
ਆਹ।
ਆਓ, ਸਿਲੰਡਰ ਵੀ ਚੱਕ ਹੋਏ ਉੱਥੋਂ ਨਾ ਮਨ ਚੱਕਿਆ।
ਯਾਰ, ਸਾਰੇ ਨੂੰ ਇੱਕ ਇੱਕ ਰੁਪਿਆ ਕਹਿੰਦੇ ਵੀ ਸੈਂਡ ਕਰ ਦੇਣਗੇ, ਪੂਰੇ ਹੋ ਜਾਣੇ ਆ।
ਉਹ ਯਾਰ, ਤੈਂ ਸ਼ਰਟ ਕਿੰਨੇ ਸੀਗੀ?
ਟੀ-ਸ਼ਰਟ ਚੋਰੀ ਹੋਈ ਆ।
ਬਹੁਤ ਮਹਿੰਗੀ ਸੀ, ਰੁਤਬਾ ਵੱਡਾ ਸ਼ਰਟ ਦਾ।
ਹਾਂ।
50 ਰੁਪਏ ਬਾਈ।
ਉਹ ਯਾਰ ਨਹੀਂ, ਸ਼ਰਟ ਤਾਂ ਸਸਤੀ ਪਰ ਸੋਹਣੀ ਸੀਗੀ।
ਬਾਕੀ ਨੇ ਪਰ ਤੂੰ ਨਹੀਂ ਪਾਉਣੇ 50 ਰੁਪਏ, ਬਸ ਆ ਮੰਗਲਾ ਆਪਣਾ ਤੂੰ ਹੈ, ਆ ਮੰਗਲਾ ਆਪਣਾ ਤੂੰ ਆਲਾ ਬਾਹਰੋਂ।
ਉਹ ਮੂੰਹ ਅੱਡ ਗਿਆ, ਮੂੰਹ ਅੱਡ ਗਿਆ।
ਚੋਰ ਦਾ ਨਾਂ ਨਹੀਂ ਲੈਣਾ।
ਰਹਿ ਗਈ ਸ਼ੱਕ ਟੈਣੀ ਭਾਈ ਨੂੰ।
ਉਹ ਦਸਤਾਰ ਮੇਰੀ ਗੱਲ ਤੈਨੂੰ ਸ਼ੱਕ ਕਿੱਥੇ, ਸ਼ੱਕ ਕਿੱਥੇ, ਤੈਨੂੰ ਸ਼ੱਕ
ਕਿੱਥੇ ਹੀ ਆ, ਹੋਰ ਕਿੱਥੇ ਆਣਾ?
ਬੇਟੇ ਸਾਲੇ ਨੂੰ ਗਾਈ ਸ਼ੱਕ।
ਲਾਲ ਟੀ-ਸ਼ਰਟ ਵਾਲਾ ਬੰਦਾ ਕੋਈ ਨਾਂ ਨਹੀਂ ਲੈਣਾ ਮੈਂ ਸਾਲਾ, ਨਾਂ ਨਹੀਂ ਲੈਣਾ, ਫੋਨ ਫੜਿਆ।
ਟੀ-ਸ਼ਰਟ ਇਹਦੇ ਤੇ ਤਿੰਨ ਚਾਰ ਨਿਆਣੇ ਝੂਟੇ ਏਦਾਂ ਹੀ ਵੱਡੀ ਸ਼ਰਟ, ਨਾਮ ਨਹੀਂ ਲੈਣਾ ਬਸ ਆਪਾਂ।
ਨਾਂ ਨਹੀਂ ਲੈਣਾ।
ਤੇ ਯਾਰ ਵੀ ਹੋ ਗਿਆ, ਲੈ ਦੂੰਗਾ ਨਵੀਂ ਨਵੀਂ ਲੈ ਦੀ।
ਸਾਰੇ ਜਣੇ ਇੱਕ ਇੱਕ ਰੁਪਿਆ ਸੈਂਡ ਕਰ ਦੋ।
ਮਾੜੀ ਨੀਂਦ ਬਸ ਜਾਣਾ ਨਹੀਂ ਤੇ ਚੜਨਾ ਨਹੀਂ ਬਲੌਗ ਦੇ ਲਈ ਘਰ ਦੇ ਦੇਖੂਗੇ ਤੇਰੇ ਬਾਪ ਪੱਟੀ ਵਾਲੇ।
ਘਰ ਦੇ ਪੱਕੀ ਵਾਲੇ ਹੋਣੇ ਬੋੜੀ ਬਸ।
ਜਿਹਦਾ ਨਿਊ ਟੀ-ਸ਼ਰਟ ਪਤਾ ਸੀਗਾ, ਮੇਰੇ ਘਰ ਦੇ ਵੋਟਾਂ ਨਹੀਂ ਹੋਈਆਂ ਮੈਨੂੰ।
ਅੰਬੂ ਆ ਗਿਆ ਉਹਦੇ, ਅੰਬੂ ਆ।
ਉਹਦੇ ਫੁੱਲ ਆ ਕਰ।
ਵਲੋਗ ਨਾ ਤੁਹਾਡੇ ਲਾ ਦਿਓ।
2,000 years later.
ਔਰ ਬਲੌਗ ਨਾ ਬਣ।
ਗਿਆ ਕਦੀ।
ਬੰਦੇ ਹੀ ਨਹੀਂ ਇਕੱਲੇ ਨੇ, ਮੈਂ ਜਾਣ ਨੂੰ ਕੀ ਕਰਦਾ।
ਓਏ। ਆ ਮੈਨੂੰ ਵੀ ਗੁੱਡਣ ਲੱਗੇ ਲੱਗਾ, ਮੈਂ ਕਈ ਖਰੇ ਹਿੱਲ ਗਈ।
ਅੱਜ ਹਾਲੇ ਮਿਹਨਤ ਵਾਲਾ ਮੌਸਮ ਆ, 500 ਰਨ ਲੱਗਾ ਹੋਊਗਾ, ਠੀਕ ਆ।
ਚੱਲ ਹੁਣ ਆ ਜਾ ਘੁਲੀਏ।
ਲਓ ਮੇਰੇ ਵੀਰੋ, ਬਹੁਤ ਸਾਰੀ ਸਟਰਗਲ ਤੋਂ ਬਾਅਦ ਅੱਜ ਤਿਆਰ ਕਰਨ ਲੱਗੇ ਆ।
ਹਾਂਜੀ ਬਈ।
ਕੀ ਤਿਆਰ ਕਰਨ ਲੱਗੇ?
ਗੈਲਰੀ ਤਿਆਰ ਕਰਨ ਲੱਗੇ ਅੱਜ।
ਹਾਂ, ਦਬ ਕੇ ਮੜਿਆ।
2018 ਵਾਲੀ ਗੇਮ ਭਾਈ ਤਿਆਰ ਕਰਨ ਲੱਗੇ ਆਪਾਂ।
2018 ਚ ਹੁੰਦਾ ਸੀ ਤੂੰ?
ਹਾਂਜੀ।
ਹੈਗਾ ਸੀ ਛੋਟਾ ਜਿਹਾ ਸੀ।
ਪਾਣੀ ਚ ਸੀ।
ਹੈਗਾ ਸੀ ਛੋਟਾ ਜਿਹਾ। ਅੱਜ ਗੈਲਰੀ ਖੇਡਣੀ ਆ?
ਹੈ?
ਗੈਲਰੀ।
ਕਿੱਦਾਂ?
ਗੈਲਰੀ।
ਹਾਂ, ਗੈਲਰੀ ਖੇਡਣੀ ਆ ਗੈਲਰੀ।
ਕਿਉਂ?
ਮੂੰਹ ਤੇ ਫੋਕਸ, ਜਿਹੜਾ ਫੈਂਸ ਆ ਉਹ ਦਿਖਾ ਦੇ ਸਾਰੇ ਮੂੰਹ।
ਬੇਇੱਜ਼ਤੀ ਕਰਦਾ ਮੈਂ।
ਅੱਜ ਗਰਾਊਂਡ ਦਾ ਵਿਊ ਬਹੁਤ ਘੈਂਟ ਆ ਰਿਹਾ ਮੇਰੇ ਵੀਰੋ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ। ਕੁਝ ਮੇਰੇ ਵੀਰ ਬੈਠੇ ਆ, ਕੁਝ ਘੁਲ ਰਹੇ ਆ, ਥੋੜ੍ਹੇ ਜਿਹਾ ਪ੍ਰੈਕਟਿਸ ਕਰ ਰਹੇ ਫੁੱਟਬਾਲ ਦੀ, ਥੋੜ੍ਹੇ ਜਿਹੇ ਗੈਲਰੀ ਬਣਾ ਰਹੇ ਆ ਤੇ ਆਪਾਂ ਲਾ ਰਹੇ ਆ ਛਪਾਟੇ। ਮਾੜੀ ਮੁੜੀ ਮੁੱਕੀ ਮਾਕੀ ਫੇਰੋ ਫੇਰੀ ਆ। ਮੈਂ ਤਿਆਰ ਕਰ ਫੜ ਫੋਨ। ਫੇਰ ਕੀ ਆ, ਡਰੀ ਤੂੰ ਆ ਤੇ ਤੂੰ ਮਾੜਾ ਉਹ ਤਕੜਾ ਵਾ।
ਲੈ।
ਤੂੰ ਚਾਹੁੰਦੀ ਸੀ ਪੜਾਉਂਦੀ ਪਰ ਪੜ੍ਹਨਾ ਮੈਂ ਨਾ ਤੇਰੀਆਂ ਨਾ ਚੌਂਕਾ ਸਮਝਣਾ ਥੋੜੀ ਨਹੀਂ ਤੂੰ ਕਦੇ ਕਦੇ ਨਹੀਂ ਸੀ ਲੜੀ।
ਹੋਰ ਜੀ ਚੱਲ ਮਿੰਤ ਲਾ।
ਉਹ ਭਰਾਵਾ ਰੁਕ ਜਾ, ਮੇਰੇ ਪੱਟ ਵਧਾਉਂਦਾ।
ਇਹ ਵਲੌਗ ਆ। ਸੁੱਟਣ ਲੱਗਾ ਈ, ਇੱਥੇ ਮਾਰਨਾ ਚੱਕ ਕੇ।
ਅੱਛਾ, ਇਹ ਕੰਮ ਤੂੰ ਹੁਣ ਕਰਦਾ, ਕਰਕੇ ਛੱਡੇ ਹੋਏ ਆ 7-8 ਸਾਲ ਪਹਿਲਾਂ। ਇਹ ਹਲੇ ਜਵਾਕ ਆ।
ਮੈਂ ਕਿਹਾ ਫੜਿਆ ਹੋਇਆ ਹੀ ਆ। ਉਹ ਦੇਖ ਸਿੱਧਾ ਆ, ਦੇਖੀ ਨੰਬਰ ਭਾਈ ਸਿੱਧਾ। ਉਹ ਦੇਖ
ਦਰਸ਼ ਵੱਲੋਂ ਬਣ ਰਹੀ ਆ ਗੈਲਰੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਗੈਲਰੀ ਵੀ ਆਪਣੇ ਇੱਕ ਪ੍ਰੈਕਟਿਸ ਦਾ ਹਿੱਸਾ ਵਾ। ਫਰਜੀ ਅਰਚੀ ਆਉਂਦੀ ਹੈ ਨਾ। ਓਕੇ, ਗੈਲਰੀ ਬਣ ਗਈ, ਬਣਾ ਰਿਹਾ ਮੁੰਡੇ। ਦਾਰਾ ਭਾਈ ਹੈਗਾ ਬਾਲੀਵੁੱਡ ਵਾਲਾ।
ਕੱਲ ਤੈਨੂੰ ਸੇਲ ਚ ਚੱਕ ਕੇ ਦੇ ਦੇਣੀ ਆ। ਕਿੰਨੇ ਵਜੇ?
ਹੋਰ ਭਾਈ।
ਉਹ ਬਾਲ ਬੋਲਣੀ।
ਦੇਖਦੇ ਦੇਖਦੇ ਆਪਣੀ ਗੈਲਰੀ ਗਰਾਊਂਡ 'ਚ ਵੀ ਬਹੁਤ ਰਸ਼ ਪੈ ਗਿਆ। ਸਾਰੇ ਮੁੰਡੇ ਕਹਿੰਦੇ ਗੈਲਰੀ ਖੇਡਣੀ ਆ। ਤਿਆਰ ਆ ਪੂਰੇ ਐਨ, ਆਪਾਂ ਵੀ ਰੈਡੀ ਆ ਪੂਰੇ ਐਨ। ਲਾ ਕੇ ਸਪਾਟੇ।
2,000 years later.
ਭਾਈ ਦਾ ਸ਼ਾਟ ਲੈਣਾ ਵੀ ਜ਼ਰੂਰੀ ਆ ਭਾਈ ਬਲੌਗ 'ਚ। ਤੇਰੇ ਬਲੌਗ ਤੋਂ ਬਿਨਾਂ ਭਾਈ ਕੋਈ ਦੇਖਦਾ ਨਹੀਂਗਾ, ਤੇਰੇ ਤੋਂ ਬਿਨਾਂ ਭਾਈ। ਝਾੜ ਨੂੰ ਭਾਈ ਬਾਹਰ ਨੂੰ ਕੱਢਿਆ ਰੋਟੀ ਜਿਹੜੇ ਖਾ ਲਾਉਂਦੇ ਹੋ।
ਓਏ ਹੋ ਜਾ, ਸਲੀਪਰ ਲੱਭਣਾ ਕੱਲਾ।
ਸਲਿੱਪਰ ਨਹੀਂ, ਕੱਲੀ ਅੱਡੀ ਲੱਭਣੀ।
ਉਹਦੀਆਂ ਮੁੰਡੇ ਦੀਆਂ ਜੀਤੇ ਦੀਆਂ ਆਹੋ, ਜੀਤੇ ਦੀਆਂ ਚਲੋ।
ਸੇਮ ਟੂ ਸੇਮ ਸੀਗੀਆਂ।
ਕੀ ਵਿਚਾਰਾ ਤੇਰੇ ਟੀ-ਸ਼ਰਟ ਜਿਹੜੀ ਚੋਰੀ ਹੋ ਗਈ।
ਟੀ-ਸ਼ਰਟ ਚੋਰੀ ਹੋ ਗਈ ਪਈ ਆ, ਮਾੜੀ ਗੱਲ ਆ ਯਾਰ, ਗਰਾਊਂਡ ਚੋਂ ਨਹੀਂ ਚੋਰੀ ਕਰਨੀ ਚਾਹੀਦੀ।
ਉਹਨੂੰ ਟੈਨਸ਼ਨ ਪਈ ਹੋਈ ਕੋਈ ਟੂਣਾ ਟਾਣਾ ਨਾ ਕਰ ਦੇਵੇ।
ਉਹੀ ਨਵੀਂ ਟੀ-ਸ਼ਰਟ ਦੀ ਵਿਚਾਰਾ ਕਹਿੰਦਾ ਲੈ ਇੱਕ ਦਿਨ ਭਾਈ।
ਇੱਕ ਦਿਨ ਨਹੀਂ।
ਸੱਚੀ ਇੱਕ ਦਿਨ ਨਹੀਂ ਕੋਈ।
ਕਿਸ਼ਤਾਂ ਤੇ 20-30 ਰੁਪਏ ਦਿੱਤੇ ਸੀ ਹਾਲੇ।
ਉਹੀ ਬਈ।
500 ਦੀ ਟੀ-ਸ਼ਰਟ ਆ, ਮਹੀਨੇ ਦਾ ਕੀਤਾ ਸੀ ਉਹਨਾਂ, ਠੀਕ ਹੈ ਨਹੀਂ, ਮਹੀਨੇ ਬਾਅਦ ਦੇਣੇ ਸੀ ਪੈਸੇ। ਮਾੜਾ।
ਇਹ ਤਾਂ ਸੀਰੀਅਸ ਆ, ਗਰਾਊਂਡ ਚੋਂ ਨਹੀਂ ਚੋਰੀ ਕਰਨੀ ਚਾਹੀਦੀ ਯਾਰ।
ਉਹ ਛੱਡ ਉਹਨੂੰ, ਮੈਂ ਕਹਤਾ ਮੈਂ ਟੂਣਾ ਕਰ ਦੇਣਾ ਕਿਸੇ ਨੇ, ਉਹਨੂੰ ਫਿਕਰ ਪਈ ਆ।
ਉਹ ਟੂਣੇ ਤੋਂ ਡਰ ਗਿਆ।
ਆਹੋ ਦੇਖੀ।
ਆਹੋ ਆਹੋ, ਟੂਣੇ ਦਾ ਕਹਿੰਦਾ ਮੈਨੂੰ ਤਾਂ ਟੂਣਾ ਨਾ ਕਰਦੇ ਕੋਈ ਕਹਿੰਦਾ।
ਆਹੋ ਮੈਂ ਕਹਿਤਾ ਮੈਂ।
ਮੈਂ ਕਿਹਾ ਨਹੀਂ ਕਰਦਾ।
ਉਹ ਨਹੀਂ ਯਾਰ, ਜੇ ਕੋਈ ਭੁਲੇਖੇ ਨਾਲ ਵੀ ਲੈ ਗਿਆ ਵੀ ਬੰਦਾ ਚੱਲ ਬਾਹਰ ਮੋੜ ਜਾਵੇ ਨਾ, ਵੀ ਚੱਲ ਭੁਲੇਖੇ ਨਾਲ ਲੈ ਗਿਆ, ਉਹ ਕਿਸੇ ਨੇ ਨਵੀਂ ਦੇ ਕੇ ਰੱਖ ਲਈ।
ਨਵੀਂ ਦੇ ਕੇ ਰੱਖ ਲਈ, ਜਿੱਦਾਂ ਮਹਿੰਗੀ ਇੱਕ ਬਾਹਰੋਂ ਬੂਰੋਂ ਆਈ ਸੀ ਹਨਾ।
ਬਾਹਰੋਂ ਆਈ ਸੀ, ਉਹਨੂੰ ਉਹਨੇ ਭੇਜੀ ਸੀ ਜਤਿੰਦਰ ਨੇ।
ਕੱਲਾ ਹੀ ਲੱਗਾ ਹੋਇਆ ਉਹ ਤਿਆਰ ਕਰਨ।
ਗੈਲਰੀ ਖੇਡਣਾ ਕਿਸੇ ਨੇ ਨਹੀਂ ਦੇਖੀ, ਰਾਤੀ ਹਨੇਰਾ, ਰਾਤੀ ਹਨੇਰਾ ਹੋ ਜਾਣਾ।
ਸਪਾਟੇ ਲਾਉਣ ਤੋਂ ਬਾਅਦ ਆਪਾਂ ਜਿੰਮ 'ਚ ਆ ਕੇ ਆਪਣੀ ਬਾਡੀ ਚੈੱਕ ਕੀਤੀ, ਜੋ ਕਿ ਬਹੁਤ ਪੰਪ ਹੋਈ ਪਈ ਸੀ।